Punjab 'ਚ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਚਨਬੱਧ ਹਨ, ਜਿਨ੍ਹਾਂ ਦੀ ਅਗਵਾਈ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਇੱਕ ਸਾਲ 'ਚ ਪੰਜ ਸੌ ਉਨਾਹਠ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਇਸ ਦੌਰਾਨ ਚਾਰ ਸੌ ਬਿਆਸੀ ਹਥਿਆਰ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਤੇ ਏਸੀਪੀ ਇਨਵੈਸਟੀਗੇਸ਼ਨ ਦੀ ਸੁਪਰਵਿਜ਼ਨ 'ਚ ਇੱਕ ਰਾਜੇਸ਼ਵਰ ਨਾਂ ਦਾ ਵਿਅਕਤੀ ਜਿਹੜਾ ਹੈ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਅ, ਗੋਲੀ ਲੱਗੀ ਹੈ ਇਹਨੂੰ, ਫਿਲਹਾਲ ਤਾਂ ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਏਜੀਟੀਐਫ ਵੱਲੋਂ ਅੱਤਵਾਦੀਆਂ ਦੇ ਬਾਰਾਂ ਮੋਡਿਊਲ ਵੀ ਫੜੇ ਗਏ ਹਨ, ਜਿਨ੍ਹਾਂ ਦੇ ਵਿੱਚ ਛਿਆਹਠ ਮੁਲਜ਼ਮ ਗ੍ਰਿਫਤਾਰ ਕੀਤੇ ਹਨ, ਜਿਨ੍ਹਾਂ ਦੇ ਕੋਲੋਂ ਹਥਿਆਰ ਅਤੇ ਆਰਡੀਐਕਸ, ਗ੍ਰੇਨੇਡ, ਆਈਈਡੀ ਵੀ ਬਰਾਮਦ ਕੀਤੇ ਗਏ ਹਨ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਕੁੱਲ ਚਾਰ ਸੌ ਤਰਤਾਲੀ ਸੋਸ਼ਲ ਮੀਡੀਆ ਅਕਾਊਂਟ ਪੇਜ ਬੰਦ ਕਰਵਾਏ।
ਮੈਂ ਇਸ ਧਰਤੀ ਨੂੰ ਫਿਰ ਦੁਬਾਰਾ ਰੰਗਲੀ ਧਰਤੀ ਬਣਾਉਣਾ ਚਾਹੁੰਦਾ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। Punjab ਦੇ ਪੌਣੇ ਤਿੰਨ ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ Punjab ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਅੱਜ ਕੰਟੋਨਮੈਂਟ ਦੇ ਵਿੱਚ ਸਾਈਕਲ ਰੈਲੀ ਕੱਢੀ ਗਈ। ਕੱਢੀ ਕਿੱਥੋਂ ਗਈ ਆ? ਅ, ਹੁਸੈਨੀ ਵਾਲਾ ਤੋਂ ਸ਼ੁਰੂ ਹੋ ਕੇ ਅੰਮ੍ਰਿਤਸਰ ਗਈ ਆ, ਅੰਮ੍ਰਿਤਸਰ ਤੋਂ ਘੁੰਮਦੀ ਘੁਮਾਉਂਦੀ ਇਹ ਰੈਲੀ ਦਿੱਲੀ ਪੁੱਜੇਗੀ। ਮੇਰੇ ਨਾਲ ਇਸ ਵੇਲੇ ਜੈਸਵਾਲ ਸਾਹਿਬ ਬ੍ਰਿਗੇਡੀਅਰ ਮੌਜੂਦ ਹੈਗੇ ਨੇ। ਸਰ, ਕਿਵੇਂ ਇਹ ਬੱਚਿਆਂ ਨੂੰ ਮੋਟੀਵੇਟ ਕੀਤਾ, ਕਿਵੇਂ ਇਹ ਰੈਲੀ ਇਦਾਂ ਅਲੱਗ-ਅਲੱਗ ਹਿੱਸਿਆਂ ਤੋਂ ਹੁੰਦੀ ਹੋਈ ਦਿੱਲੀ ਪਹੁੰਚੇਗੀ, ਆਖਰਕਾਰ ਬੱਚਿਆਂ ਨੂੰ ਇਸ ਤਰੀਕੇ ਨਾਲ ਅ, ਹੱਲਾਸ਼ੇਰੀ ਦੇਣੀ ਕਿਵੇਂ ਲ- ਹੈਗਾ?
सर, जो इसके जो इटनरी है वो इस हिसाब से बनाई गई है कि रास्ते में हर मेमोरियल से ये होते हुए जाएंगे। तो वहाँ मेमोरियल, हर मेमोरियल में जो है, जो हमारे वीर, जो वीर गति को पास कर गए हैं, अ, उनकी मेमोरी है। ये आप यहाँ देखिए, ये पीछे पूरी तरह देखिए, पैंसठ, आगे सेवेंटी वन होगा, ठीक है जी।
ਬਿਲਕੁਲ ਬਿਲਕੁਲ ਪੈਂਸਠ, ਇਕਹੱਤਰ, ਜਿੰਨੀਆਂ ਵੀ ਜੰਗਾਂ ਹੋਈਆਂ ਨੇ। ਹਾਂਜੀ,
तो इनको यहाँ ला के बताया जाता है कि देखिए ये इतने जो है हमारे वीर सपूत जो है वो
ਹਮਾਰੇ ਵੀਰ ਵੀਰ ਸਪੂਤ ਜੋ ਹੈ ਜਿਨ੍ਹਾਂ
मार्टर हो गए। तो वो मार्टर इसलिए हुए कि वो हमारी आज़ादी को बरकरार करने के लिए
ਬਿਲਕੁਲ।
शहीद हो गए। इनको वही मोटिवेशन है कि भाई इनसे मोटिवेट लो आप भी।
ਜਾਣੀ ਕਿ ਜਿੱਥੋਂ ਜਿੱਥੋਂ ਜਾਣਗੇ, ਜਿੱਥੇ ਜਿੱਥੇ ਸ਼- ਸ਼ਹੀਦ ਭਗਤ ਸਿੰਘ ਹੋ ਗਏ ਜਾਂ ਜਿੱਥੇ ਵੀ ਸਾਡੇ ਦੇਸ਼ ਦੇ ਮਾਰਟੀਅਰ ਹੈਗੇ ਨੇ, ਉਹਨਾਂ ਨੂੰ ਯਾਦ ਕਰਦੇ ਹੋ, ਉਹਨਾਂ ਨੂੰ ਨਮਨ ਕਰਦੇ ਹੋਏ ਅੱਗੇ ਵਧਦੇ ਹੋਏ ਜਾਣਗੇ।
जी ਜੀ ਈਵਨ ਈਵਨ
ਔਰ ਨਾਲ ਦੀ ਨਾਲ ਇੱਥੇ ਮੈਂ ਤੁਹਾਨੂੰ ਮਾੜਾ ਜਿਹਾ ਛੋਟਾ ਜਿਹਾ ਰੁਕਣਾ ਚਾਹਾਂਗਾ। ਮੋਟਿਵ ਕੀ ਹੈਗਾ ਮੇਨ ਕਿ ਜਿਹੜੀ ਲੋਕ, ਜਿਹੜੇ ਨੌਜਵਾਨ ਪੀੜ੍ਹੀ ਆਰਮੀ ਤੋਂ ਥੋੜੀ ਜਿਹੀ ਬੈਕਫੁੱਟ ਹੋਈ ਆ, ਉਹਨੂੰ ਅ, ਜ- ਅ, ਅ, ਇਸ ਚੀਜ਼ ਨੂੰ ਯਾਦ ਕਰਾਉਣਾ, ਉਹਨਾਂ ਨੂੰ ਆਰਮੀ ਦੇ ਵਿੱਚ ਲੈ ਕੇ ਆਉਣਾ, ਥੋੜਾ ਜਿਹਾ ਇਸ ਤਰੀਕੇ ਨਾਲ ਵੀ ਅਸੀਂ ਇਹਨੂੰ ਦੇਖ ਸਕਦੇ ਹਾਂ।
ਨਹੀਂ, ਇਸੇ ਇਕੱਲਾ ਆਰਮੀ ਵਿੱਚ ਲੈ ਕੇ ਆਉਣ ਦਾ ਏਮ ਨਹੀਂ ਹੈਗਾ।
ਹੂੰ ਹੂੰ ਬਿਲਕੁਲ ਬਿਲਕੁਲ।
ਏਮ ਹੈ ਦੇਸ਼ ਭਾਵਨਾ ਪੈ- ਪੈਦਾ ਕਰਨਾ। ਏਮ ਹੈ ਦੇਸ਼ ਭਾਵਨਾ ਪੈਦਾ, ਹਾਂ, ਇਹ ਏਮ ਹੈਗਾ ਦੇਸ਼ ਭਾਵਨਾ ਪੈਦਾ ਕਰਨਾ ਆਪਣੇ ਨੌਜਵਾਨ ਪੀੜ੍ਹੀ ਦੇ ਵਿੱਚ, ਤਾਂ ਕਿ ਉਹ ਦੇਸ਼ ਦੇ ਲਈ ਅਗਰ ਲੋੜ ਪਵੇ ਤਾਂ ਆਪਣੀ ਕੁਰਬਾਨੀ ਵੀ ਦੇ ਦੇਣ।
ਥੋੜਾ ਜਿਹਾ ਮੈਂ ਉਸ ਤਰੀਕੇ ਨਾਲ ਬਿਆਨ ਨਹੀਂ ਕਰ ਪਾਇਆ। ਬਿਲਕੁਲ ਬਿਲਕੁਲ ਸਰ, ਸਹੀ।
ਠੀਕ ਹੈ, ਉਹ ਉਸ ਕੁਰਬਾਨੀ ਦੇ ਇੱਕ ਬੜੇ ਹਿੱਸੇ ਨੇ, ਇੱਕ ਇੱਕ ਹਿੱਸਾ ਇਹ ਵੀ ਹੈਗਾ ਕਿ ਤੁਸੀਂ ਆਰਮੀ ਚ ਆ ਜਾਓ, ਨੇਵੀ ਚ ਆ ਜਾਓ, ਏਅਰ ਫੋਰਸ ਚ ਆ ਜਾਓ, ਆ ਕੇ ਐਕਟਿਵਲੀ ਪਾਰਟਿਸਿਪੇਟ ਕਰੋ।
ਹਾਂਜੀ ਜੀ
ਪਰ ਇਹਦਾ ਮਤਲਬ ਨਹੀਂ ਹੈ ਕਿ ਦੂਜਿਆਂ ਨੂੰ ਅਸੀਂ ਨਹੀਂ ਚਾਹੁੰਦੇ ਹੈਗੇ। ਤੁਸੀਂ ਡਾਕਟਰ ਬਣ ਕੇ ਵੀ ਦੇਸ਼ ਦੀ ਸੇਵਾ ਕਰੋ।
ਬਿਲਕੁਲ ਕਰ ਸਕਦੇ।
ਦੇਸ਼ ਦੀ ਕਿੱਦਾਂ ਕਰੋਗੇ? ਤਾਂ ਕਿ ਤੁਸੀਂ ਅਮ, ਲੋਕਾਂ ਦੀਆਂ ਕਿਡਨੀਆਂ ਨਾ ਵੇਚੋ। एक इंटीग्रेटेड डिसिप्लिन लाइफ जो है वो इन लोगों ने गुजारी है। मतलब इन्होंने अपनी जान तक दे दी है, पैसे के लिए नहीं दी है, देश प्रेम के लिए दी है।
ਹੂੰ ਦੇਸ਼ ਦੇਸ਼ ਦੇ ਵਾਸਤੇ।
तो हम जो जो मैसेज हमारा है वो यही है, not only कि आप आर्मी में आओ, आप जिस मर्जी फील्ड में जाओ, आप डॉक्टर बनो, आप साइंटिस्ट बनो, आप स्पेस साइंटिस्ट बनो, आप पायलट बनो, आप सिविल में जाओ, सिविल सर्विस में जाओ, I A S I P S में जाओ, कहीं जहाँ भी आप जाओ, पर आपका मोटिव जो है वो है देश प्रेम। और देश प्रेम है अ, सच्ची सेवा करना किसकी? ह्यूमैनिटी की।
ਇਹ ਸੱਤ ਸੌ ਦਸ ਕਿਲੋਮੀਟਰ ਇਹਨਾਂ ਚੱਲਣਾ ਵਾ, ਲਗਾਤਾਰ ਚੱਲਦੇ ਰਹਿਣਗੇ ਜਾਂ ਸਟੇ ਵਗੈਰਾ ਹੈ ਇਹਨਾਂ ਦੀ?
नहीं, सिर्फ इन बिटवीन तो स्टे तेरह दिन का टर्न हो रहा है ना ये।
स्टे है दो दिन का।
स्टे है ना।
ਹਾਂ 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 ਤਾਂ ਬਿਲਕੁਲ।
एडम उनका एडम डे दिया हुआ है उनका, दो दिन के लिए स्टे है।
ਹੂੰ ਹੂੰ
एंड जो ये कवर कर रहे हैं, बीस तारीख को, बीस जनवरी को दिल्ली कैंट में पहुंचेंगे।
ਓਕੇ ਓਕੇ ਓਕੇ। ਹੋਰ ਅ, ਕੀ ਖਾਸ ਰਹਿਣ ਵਾਲੀ ਹੈ ਇਸ ਸਾਈਕਲ ਦੇ ਰੈਲੀ ਦੇ ਵਿੱਚ ਵੀ ਜਿਹੜਾ ਕਿ ਨੌਜਵਾਨਾਂ ਨੂੰ ਆਪਣੇ ਵੱਲ ਨੂੰ ਆਕ- ਅ, ਆਕਰਸ਼ਿਤ ਕਰ ਸਕੇ?
अ, जैसा सर ने बताया है, मेन मकसद है कि जो हमारे रणबांकुरे हैं, उनकी जो शहीदी, बलिदान, शौर्य, उसको समाज के बीच में लेके जाना और निस्वार्थ सेवा करना, ये मुख्य उद्देश्य है हमारे N C C.
ਧੰਨਵਾਦ, ਅ, ਬਿਲਕੁਲ ਧੰਨਵਾਦ ਗੱਲਬਾਤ ਕਰਨ ਲਈ। ਤਾਂ ਮੇਨ ਮੰਤਵ ਜਿਹੜਾ ਹੈਗਾ ਇਹੀ ਇਸ ਰੈਲੀ ਦਾ ਹੈਗਾ ਕਿ ਇਹ ਸਾਈਕਲ ਸਵਾਰ ਜਿਹੜੇ ਹੈਗੇ ਨੇ ਹੁਸੈਨੀ ਵਾਲਾ ਤੋਂ ਚੱਲੇ ਨੇ, ਉੱਥੋਂ ਅੰਮ੍ਰਿਤਸਰ ਪੁੱਜੇ ਨੇ, ਅੰਮ੍ਰਿਤਸਰ ਤੋਂ ਹੌਲੀ ਹੌਲੀ ਇਹ ਉਹਨਾਂ ਸਟੇਜਾਂ ਤੇ ਪਹੁੰਚ ਜ- ਜਾਂਦੇ ਜਾਂਦੇ, ਜਿੱਦਾਂ ਕਿ ਅ, ਇਸ ਤੋਂ ਬਾਅਦ ਇਹ ਖਟਕੜ ਕਲਾਂ ਵੀ ਜਾਣਗੇ, ਜਿੱਥੇ ਇੱਕ ਧੁਰਾ ਮੰਨਿਆ ਜਾਂਦਾ ਸ਼ਹੀਦੀ ਦਾ, ਸ਼ਹੀਦ ਭਗਤ ਸਿੰਘ ਹੋਰਾਂ ਦਾ ਘਰ ਹੈਗਾ, ਉੱਥੇ ਵੀ ਜਾਣਗੇ। ਉੱਥੋਂ ਜਾਂਦੇ ਜਾਂਦੇ ਦਿੱਲੀ ਪੁੱਜਣਗੇ। ਦਿੱਲੀ ਪਹੁੰਚ ਕੇ ਇਹ ਸਾਰਾ ਜਿਹੜਾ ਹੈ ਸਾਈਕਲ ਰੈਲੀ ਹੈ ਸਮਾਪਤ ਹੋਵੇਗੀ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, DainikSavera ਟੀਵੀ, ਜਲੰਧਰ।